ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਿਲਕੁਲ ਤਰਨਤਾਰਨ ਸਾਹਿਬ ਦੇ ਦੋਸਤੋ ਨਾਲ ਲੱਗਦਾ ਪਿੰਡ ਹੈਗਾ ਰਸੂਲਪੁਰ ਨਹਿਰਾਂ, ਠੀਕ ਹੈ ਜੀ। ਤੇ ਵੀਰ ਨਿਸ਼ਾਨ ਦੇ ਕੋਲੇ ਆਏ ਆ। ਪਸ਼ੂ ਜਿਹੜੇ ਆ ਦੋਸਤੋ, ਅੱਜ ਤੁਹਾਨੂੰ ਇੱਕ ਮੱਝ ਤੇ ਘੱਟੋ ਘੱਟ ਵੀ ਚਾਰ ਵਹਿੜਾਂ ਦਿਖਾ ਦਾਂਗੇ ਇਸ ਵੀਡੀਓ ਦੇ ਵਿੱਚ। ਪਸ਼ੂ ਆਲਮੋਸਟ ਸਾਰੇ ਸੂਏ ਸਵਾਏ ਆ ਦੋਸਤੋ। ਪੂਰੀ ਡਿਟੇਲ ਆਪਾਂ ਵੀਰ ਨਿਸ਼ਾਨ ਤੋਂ ਲੈ ਲਾਂਗੇ ਇਹਨਾਂ ਪਸ਼ੂਆਂ ਦੇ ਸੰਬੰਧ ਵਿੱਚ। 11 ਅਕਤੂਬਰ ਨੂੰ ਦੋਸਤੋ ਅੱਜ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਕੋਈ ਸ਼ਾਮ ਦੇ 6 ਵਜੇ ਦਾ ਸਮਾਂ ਹੈਗਾ। ਬਾਕੀ ਜਿਸ ਵੀਰ ਨੇ ਤਸੱਲੀ ਕਰਨੀ ਆਪਦਾ ਪਸ਼ੂ ਦੋ ਡੰਗ ਚਵਾਈ ਕਰ ਲਓ, ਤਿੰਨ ਤਿੰਨ ਟਾਈਮ ਕਰ ਲਓ, ਸੂਏ ਸੂਏ ਨਗਦੀ ਗੱਭਣ ਪਸ਼ੂ ਤਿੱਪ ਕੇ ਤਸੱਲੀ ਕਰ ਲਓ। ਹਰ ਵਾਰ ਆਪਣੀ ਜਿਹੜੀ ਹੈ ਦੋਸਤੋ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੁੰਦੀ ਹੈ, ਰਿਕਵੈਸਟ ਹੁੰਦੀ ਹੈ, ਠੀਕ ਆ। ਆਜੋ ਕਰਦੇ ਹਾਂ ਗੱਲਬਾਤ ਵੀਰ ਨਿਸ਼ਾਨ ਦੇ ਨਾਲ। ਸਭ ਤੋਂ ਪਹਿਲਾਂ ਵੀਰ ਨਿਸ਼ਾਨ, ਕੀ ਹਾਲ ਨੇ?
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ, ਠੀਕ ਠਾਕ?
ਵਧੀਆ, ਠੀਕ ਠਾਕ ਵੀਰ ਜੀ।
ਅੱਜ ਤਾਂ ਫੜ ਲਓ ਚੱਕ ਲਓ ਵਾਲਾ ਕੰਮ ਹੀ ਹੈ।
ਹਾਂਜੀ, ਫੜ ਲੈ ਚੱਕ ਲਓ ਹੋ ਗਈ ਅੱਜ ਤੁਸੀਂ।
ਹੈ ਇੱਕ ਸਮਾਂ ਵੀ ਥੋੜਾ ਰਾਤ ਦਾ ਸ਼ਾਮ ਦਾ ਹੀ ਹੋ ਗਿਆ ਤੇ ਹਾਂ, ਬਸ ਇਸੇ ਤਰ੍ਹਾਂ ਹੀ ਹੈ, ਥੋੜਾ ਜਿਹਾ ਬੜੀ ਖਿੱਚ ਕੇ ਆਈਦਾ ਪਰ ਦਿੱਕਤ ਥੋੜਾ ਸਮਾਂ ਲੱਗ ਜਾਂਦਾ ਪਿੱਛੋਂ।
ਹਾਂਜੀ ਹਾਂਜੀ, ਮਸਾਂ ਹੀ ਟਾਈਮ ਕੱਢਿਆ ਤੁਸੀਂ ਆਪਣੇ ਲਈ। ਹਾਂਜੀ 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 ਵੀਰ ਜੀ, ਸਾਰੇ ਵੀਰਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਰਾਜ ਸੰਧੂ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਵੀਰ ਭਰਾਓ ਸਾਰੇ ਜਾਣੇ।
ਹਾਂ, ਸਤਿ ਸ੍ਰੀ ਅਕਾਲ ਜੀ। ਠੀਕ ਆ, ਮਿਹਰਬਾਨੀ ਵੀਰੇ।
ਹਾਂਜੀ, ਚਾਰ ਆਪਣੇ ਤੋਂ ਵਹਿੜਾਂ ਵੀਰ ਜੀ, ਇੱਕ ਮੱਝ ਆ।
ਅੱਛਾ ਨਿਸ਼ਾਨ, ਪਸ਼ੂ ਅੱਜ ਚਾਰ ਵਹਿੜਾਂ, ਚਾਰੇ ਵਹਿੜਾਂ ਸੂਈਆਂ, ਮੱਝ ਵੀ ਸੂਈ ਆ।
ਹਾਂਜੀ, ਚਾਰੇ ਨਗ ਸੂਏ ਆਪਣੇ ਤੋਂ। ਹਾਂਜੀ, ਮੱਝ 8 ਦਿਨਾਂ ਦੀ ਸੂਈ, ਮਗਰ ਕੱਟਾ ਜੀ ਉਹਦੇ ਥੱਲੇ।
ਲਓ ਜੀ, ਲਓ ਜੀ, ਮੱਝ 8 ਦਿਨਾਂ ਦੀ ਸੂਈ ਆ ਦੋਸਤੋ। ਜ਼ਿਆਦਾ ਸਮਾਂ ਨਾ ਖਰਾਬ ਕਰੀਏ ਆਪਾਂ ਤੇ ਸਿੱਧੀ ਇਨਫੋਰਮੇਸ਼ਨ ਲੈ ਲਈਏ ਇਹਨਾਂ ਪਸ਼ੂਆਂ ਦੀ। 8 ਦਿਨਾਂ ਦੀ ਸੂਈ ਹੈ ਮੱਝ ਤੇ ਮਗਰ ਕੱਟਾ ਹੈ ਜੀ।
ਹਾਂਜੀ, ਮਗਰ ਕੱਟਾ, 10 ਕਿਲੋ ਦੁੱਧ ਰੈਡੀ ਪੱਕਾ।
10 ਕਿਲੋ ਦੁੱਧ ਜਿਹੜਾ ਬਿਲਕੁਲ ਹਾਜ਼ਰ ਆ, ਰੈਡੀ ਦੁੱਧ ਆ ਜਿਹੜਾ ਦੋਸਤੋ, 10 ਕਿਲੋ ਦੁੱਧ ਆ।
ਹਾਂਜੀ ਹਾਂਜੀ,
ਬਾਕੀ ਥਣ ਭਾਂਡਾ ਕਾਫੀ ਸੋਹਣਾ ਵਿਖਾਲਾ,
ਥਣ ਭਾਂਡਾ ਵੀਰ ਜੀ ਸਾਫ ਹੈ ਕਿ ਥਣ 'ਚ ਭੂਰ ਛੱਟਾ ਨਹੀਂ ਆਉਂਦਾ, ਚਾਰੇ ਥਣ ਓਕੇ ਚੱਲਦੇ ਆ।
ਐਨ ਪੂਰੀ ਭਰੋਸੇਯੋਗ ਵੀ ਕੋਈ ਵੀਰ ਆਨਲਾਈਨ ਸੌਦਾ ਕਰਨਾ ਚਾਹੁੰਦਾ ਐ ਪੂਰੀ ਤਸੱਲੀ ਬਖਸ਼।
ਹਾਂਜੀ, ਭਰੋਸੇ ਯੋਗ ਆ। ਆਨਲਾਈਨ ਵੀ ਮੰਗਾ ਸਕਦਾ ਵੀਰ ਜੀ ਸਾਰੇ ਜਾਣੇ ਵੀਰ। ਹਾਂਜੀ, ਪੂਰੀ ਤਸੱਲੀ ਆ।
ਠੀਕ ਹੈ, 10 ਕਿਲੋ, 10 ਕਿਲੋ।
ਠੰਡਾ ਦੁੱਧ 10 ਕਿਲੋ ਪੱਕਾ ਵਾ। ਹਾਂਜੀ, ਇਹ ਜਿੱਦਣ 15 ਦਿਨ ਹੋ ਗਏ, 2 1.5 2 ਕਿਲੋ ਦੁੱਧ ਅਜੇ ਵਧੂਗੀ ਹੋਰ।
ਸੂਆ ਕਿੰਨਵਾਂ ਜੀ?
ਇਹ ਸੂਆ ਤੀਜਾ ਸੂਈ ਭਾਜੀ।
ਸੂਆ ਦੋਸਤੋ ਤੀਜਾ ਸੂਈ ਆ। ਖੋਲ ਕੇ ਚਲਾ ਕੇ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ। ਭਾਂਡਾ ਕਾਫੀ ਸੋਹਣਾ ਦੋਸਤੋ, ਥਣ ਭਾਂਡੇ ਦੀ ਬਹੁਤ ਜ਼ਿਆਦਾ ਸਾਫ਼ ਆ। ਤਸੱਲੀ ਇਹ ਆ ਵੀ ਜਿਹੜਾ ਵੀਰ ਕੋਈ ਆਨਲਾਈਨ ਸੌਦਾ ਕਰੂਗਾ ਤਾਂ ਵੀ ਦੋਸਤੋ ਪਰਫੈਕਟ ਆ। ਅੱਖਾਂ ਮੀਚ ਕੇ ਵੀਰਾਂ ਦਾ ਵੀ ਕੋਈ ਤਸੱਲੀ ਨਾਲ ਵੀ ਸੌਦਾ ਕਰ ਲੂਗਾ ਤਾਂ ਵੀ ਕੋਈ ਵੱਡੀ ਗੱਲ ਨਹੀਂ ਗੀ। ਕੋਈ ਵੀਰ ਘਰ ਆਣ ਕੇ ਵਿਜ਼ਿਟ ਕਰਕੇ ਤਸੱਲੀ ਕਰਨਾ ਚਾਹੂਗਾ, ਉਹ ਵੀ ਜਿਹੜਾ ਦੋਸਤੋ ਤੁਸੀਂ ਕਰ ਸਕਦੇ ਜੇ। ਆਹ ਲਓ।
ਵੀਡੀਓ ਦਿਖਾਈ ਦਿੰਦੀ ਹੈ ਇਧਰ?
ਹਾਂਜੀ ਹਾਂਜੀ, ਕੋਈ ਗੱਲ
ਘੁਮਾ ਦਈਏ।
ਕੋਈ ਗੱਲ ਨੀ, ਲਿਓ।
ਬਸ ਬਸ,
ਹਾਂ ਤੋਰੋ ਜੀ, ਤੋਰ ਲਓ। ਠੀਕ ਹੈ ਜੀ, 10 ਕਿਲੋ ਦੁੱਧ ਜਿਹੜਾ ਬਿਲਕੁਲ ਦੋਸਤੋ ਹਾਜ਼ਰ ਆ ਇਸ ਮੱਝ ਦੇ ਥੱਲੇ। ਠੀਕ ਹੈ ਜੀ। ਸੋ ਆਰਡਰ ਕੁਆਲਿਟੀ ਕਾਫੀ ਸੋਹਣੀ।
ਪੱਕਾ ਦੁੱਧ 10 ਕਿਲੋ ਵੀਰ ਜੀ, ਗਰੰਟੀ ਵਾਲਾ।
ਠੀਕ ਹੈ ਜੀ,
ਇਹ ਨਹੀਂ ਆਪਾਂ ਕਹਿੰਦੇ 10 ਕਿਲੋ ਨਿਕਲੇ, ਇੱਥੇ 8-9 ਹੀ ਆਣ ਕੇ ਨਿਕਲੇ। ਪੱਕਾ ਜਿੰਨਾ ਦੁੱਧ 10 ਕਿਲੋ ਦੱਸਿਆ, 10 ਕਿਲੋ ਨਿਕਲ, ਵਧੂਗਾ, ਘਟਦਾ ਨਹੀਂ ਦੁੱਧ।
ਹਾਂਜੀ, ਠੀਕ ਹੈ ਜੀ।
ਹਾਂਜੀ,
ਆ ਲਓ ਜੀ, ਠੀਕ ਹੈ ਜੀ। ਅੱਛਾ ਨਿਸ਼ਾਨ, ਮੁੱਲ ਕੀ ਕਰਦੇ ਇਹਦਾ?
ਮੁੱਲ ਉਹਦਾ ਕਰਨ ਭਾਵੇਂ 70 72 ਕਰੀਏ, 68,000 ਜੋ ਛੋਟ ਛੱਪਾ ਕਰ ਦਾਂਗੇ।
ਹਾਂਜੀ, 68,000 ਚੋਂ।
ਹਾਂਜੀ, ਦੁੱਧ ਦੀ ਗਾਰੰਟੀ ਹੋ ਗਈ ਆਪਣੀ ਵੀਰ ਜੀ, ਜਿੰਨਾ ਦੱਸਣ ਦੇ ਆਪਾਂ। ਦੋ ਡੰਗ ਚੋਏ, ਤਿੰਨ ਡੰਗ ਚੋਏ, ਕੋਈ ਵੀਰ ਭਰਾ ਆਨਲਾਈਨ ਵੀ ਮੰਗਾਉਣਾ ਚਾਹੇ ਤਾਂ ਵੀ ਗਾਰੰਟੀ ਹੋ ਗਈ ਆਪਣੀ ਪਸ਼ੂ ਦੀ।
ਠੀਕ ਹੈ ਜੀ।
ਹਾਂਜੀ,
ਲਓ ਜੀ, 68,000 ਦੇ ਵਿੱਚ ਦੋਸਤੋ ਲੈਣ ਦੇਣਾ ਜੈਸ ਨੋ 68,000। ਬਾਕੀ ਫੇਸ ਕੁਆਲਿਟੀ ਚੰਗੀ ਹੈ ਮੈਂਹ ਦੀ, ਠੀਕ ਹੈ ਜੀ। ਓਵਰਆਲ ਸਾਰੀ ਚੰਗੀ ਆ, ਚਵਾ ਪਸਮਾ ਇੱਕ ਨੰਬਰ ਆ। ਜ਼ਰੂਰ ਤੁਸੀਂ ਜਿਹੜਾ ਕੰਟੈਕਟ ਕਰ ਸਕਦੇ ਜੇ। ਥਣ ਭਾਂਡੇ ਦੀ ਬਹੁਤ ਜ਼ਿਆਦਾ ਸਾਫ਼, ਠੀਕ ਹੈ। ਠੀਕ ਹੈ ਜੀ, ਆ ਲਓ, ਠੀਕ ਹੈ। ਬਾਕੀ ਬਹਿਣੀ ਵਾਲੇ ਪਾਸਿਓਂ।
ਥਣ ਥੁਣ ਵੀ ਪੂਰੇ ਆ, ਵਿੱਥਾਂ ਵਿਰਲਾਂ ਪੂਰੀਆਂ ਭਾਜੀ।
ਠੀਕ ਆ। ਅੱਛਾ ਨਿਸ਼ਾਨ, ਅਗਲੀ ਆਪਣੇ ਕੋਲ ਕਿਹੜੀ ਵੈੜ?
ਹਾਂਜੀ, ਆਹ ਵੈੜ ਆ, ਜਰਸੀ ਕ੍ਰਾਸ ਆ ਭਾਜੀ, ਤੇ ਇਹਦੇ ਮਗਰ ਮੇਲ ਕਾਫ ਜੋ ਆ ਵੱਜਾ ਮੇਲ।
ਹਾਂਜੀ, ਲਓ ਜੀ, ਮੇਲ ਕਾਫ ਆ ਦੋਸਤੋ, ਜਰਸੀ ਕ੍ਰੋਸ,
ਤੇ 20 ਦਿਨਾਂ ਦੀ ਸੂਈ ਜੋ, 15 ਤੋਂ 20 ਦਿਨਾਂ ਦੇ ਵਿੱਚ ਸੂਈ ਆ।
15 ਤੋਂ 20 ਦਿਨਾਂ ਦੀ ਸੂਈ ਹੈ।
ਹਾਂਜੀ,
ਅੱਛਾ ਜੀ, ਤੇ ਸੂਆ ਦੂਜਾ ਜੀ?
ਸੂਆ ਦੂਜਾ ਸੂਈ ਆ।
ਦੂਜਾ ਸੂਆ, 15-20 ਦਿਨਾਂ ਦੀ ਜਿਹੜੀ ਦੋਸਤੋ ਸੂਈ ਹੈ। ਮਗਰ ਵੱਛੀ, ਮਗਰ ਵੱਛਾ ਮੇਲ ਕਾਫ।
ਹਾਂ, ਨਹੀਂ ਵੱਛਾ ਵੱਛਾ ਮਗਰ, ਸੀਲ ਸਲਾਗ ਆ ਵੀਰ ਜੀ ਪੂਰੀ ਆ, ਪੂਰਾ ਮੁੱਠੀ ਵਾਲਾ ਥਣ ਲੱਗਾ ਹੈ ਵੀਰ ਜੀ।
ਆ ਲਓ ਜੀ, ਵੀ ਪੂਰੀ ਠੰਡੀ ਧੀਰੀ ਸੀਲ ਸਾਊ।
ਹਾਂਜੀ, ਜਿੱਦਾਂ ਮਰਜ਼ੀ ਬਈ ਜੇ, ਕੋਈ ਗੱਲ ਨਹੀਂ, ਸਵਾਲ ਨਹੀਂ ਪੈਦਾ ਹੁੰਦਾ, ਲੱਤ ਮਾਰੂਗੀ।
ਆਹ ਦੇਖੋ ਜੀ, ਲਓ ਜੀ, ਵੀ ਇਸ ਤੋਂ ਬਾਅਦ ਜਿਹੜੀ ਦੋਸਤੋ ਕਦੀ ਸੀਲ ਸਾਊ ਕੀ।
ਤੇ ਠੰਡਾ ਦੁੱਧ 10 ਕਿਲੋ ਜੋ।
ਅੱਛਾ ਜੀ, ਹੁਣ ਲਓ ਜੀ,
ਹਾਂਜੀ, 10 ਕਿਲੋ ਆ, 10 ਕਿਲੋ ਤੋਂ ਬਾਹਰ ਹੋਊਗਾ, ਆਪਾਂ 10 ਕਿਲੋ ਦੀ ਫੁੱਲ ਗਾਰੰਟੀ ਦੇਵਾਂਗੇ। ਜੇ ਕੋਈ ਵੀਰ ਆਨਲਾਈਨ ਵੀ ਮੰਗਾਉਣਾ ਚਾਹੇ ਤਾਂ ਵੀ ਭੇਜ ਦਾਂਗੇ ਆਪਾਂ।
ਲਓ ਜੀ, 10 ਕਿਲੋ ਜਿਹੜਾ ਦੋਸਤੋ ਬਿਲਕੁਲ ਹਾਜ਼ਰ ਦੁੱਧ, ਠੀਕ ਆ ਜੀ। ਤੇ 20 ਕੁ ਦਿਨਾਂ ਦੀ ਸੂਈ ਆ, ਠੀਕ ਆ ਜੀ। ਮਗਰ ਜਿਹੜਾ ਮੇਲ ਕਾਫ ਆ, ਮਗਰ ਬੱਛਾ। ਆਹ ਦੇਖੋ ਜੀ, ਲਓ ਜੀ, ਠੀਕ ਆ। ਸੋ ਮਗਰ ਬੱਛਾ ਦੋਸਤੋ, 10 ਕਿਲੋ ਦੁੱਧ ਜਿਹੜਾ ਬਿਲਕੁਲ ਹਾਜ਼ਰ ਆ, ਕੋਈ ਵੀਰ ਆਪਦੀ ਚਵਾਈ ਕਰ ਸਕਦਾ, ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਠੀਕ ਆ ਜੀ। ਤੇ ਨਿਸ਼ਾਨ, ਕੀ ਮੁੱਲ ਰਹੂਗਾ ਇਹਦਾ ਵੀਰੇ?
ਮੁੱਲ ਭਾਵੇਂ ਕਰਨ ਨੂੰ 35 40 ਕਰ ਲਈਏ, ਆਪਾਂ 33,000 ਚ ਛੋਟ ਛੱਪਾ ਕਰ ਦਾਂਗੇ।
ਹਾਂਜੀ, 33,000 ਚੋਂ।
ਹਾਂਜੀ, ਅੱਜ ਆਪਾਂ ਬਸ ਦੇਣ ਵਾਲੀ ਗੱਲ ਕਰਨੀ ਆ ਬਸ।
ਠੀਕ ਹੈ ਭਰਾ। ਅੱਛਾ, ਬਿਲਕੁਲ ਹੌਲੇ ਪਾ ਛੋਟੇ ਛੋਟੇ।
ਹਾਂਜੀ, ਹੌਲੇ ਭਾ ਵੈੜਾਂ ਵੀ ਨਵੀਆਂ, ਕੋਈ ਇਹੋ ਜਿਹੀ ਗੱਲਬਾਤ ਨਹੀਂ। ਦੁੱਧ ਜਿੰਨਾ ਦੱਸਣ ਦੇ ਵੱਧ ਨਿਕਲੂਗਾ ਵੀਰ ਜੀ, ਘੱਟ ਨਹੀਂ ਨਿਕਲਦਾ।
ਬਾਕੀ ਰੇਟ ਵੀ ਜਿਹੜੇ ਦੋਸਤੋ ਬਿਲਕੁਲ ਸਵੱਲੇ ਆ ਤੇ ਚੀਜ਼ਾਂ ਵੀ ਜਿਹੜੀਆਂ ਬਿਲਕੁਲ ਚੰਗੀਆਂ ਨੇ, ਠੀਕ ਆ। ਆਹ ਵੇਖੋ ਥਣ ਭਾਂਡਾ, ਠੀਕ ਆ। ਤਾਂ ਸੀਲ ਸਾਊ ਠੰਡੀ ਧੀਰੀ, 10 ਕਿਲੋ ਦੁੱਧ ਹਾਜ਼ਰ ਆ ਕੋਈ ਵੀਰ
10 ਤੋਂ ਬਾਹਰ ਹੋਊਗਾ, ਆਪਾਂ 10 ਕਿਲੋ ਦੀ ਫੁੱਲ ਗਾਰੰਟੀ ਦੇਵਾਂਗੇ ਵੀਰ, ਜਿਹੜਾ ਵੀ ਕੋਈ ਵੀ ਆਨਲਾਈਨ ਮੰਗਵਾ ਸਕਦਾ ਆਪਣੇ ਤੋਂ।
ਜੀ।
ਹਾਂਜੀ, ਵੀਡੀਓ ਕਾਲ ਤੇ ਭਾਵੇਂ ਦੋ ਡੰਗ ਚ ਚੋਣ, ਤਿੰਨ ਡੰਗ ਚੋਣ, ਆਪਾਂ ਤਸੱਲੀ ਕਰਕੇ ਖੜਨ ਭਾਵੇਂ ਇੱਥੋਂ ਵੀ।
ਠੀਕ ਹੈ ਭਰਾ ਨਿਸ਼ਾਨ।
ਹਾਂਜੀ, ਇਹ ਵੀ ਵੀਰ ਜੀ ਦੂਜਾ ਸੂਆ ਸੂਈ ਆ, ਇਹਨੂੰ ਵੀ 15 ਤੋਂ 20 ਦਿਨ ਹੋ ਗਏ ਸੂਈ ਨੂੰ, ਮਗਰ ਇਹਦੇ ਵੱਛਾ ਵੱਛਾ ਜੀ ਉਹਦੇ ਮਗਰ।
ਇਸ ਤੋਂ ਬਾਅਦ ਅਗਲੀ ਵਹਿੜ ਹਾਜ਼ਰ ਕਰੀਏ। ਆ ਮਗਰ ਬੱਚਾ, 20 ਦਿਨਾਂ ਦੀ ਸੂਈ, 15 ਤੋਂ 20 ਦਿਨ ਦਾ ਸਮਾਂ ਜਿਹੜਾ ਦੋਸਤੋ ਹੋ ਗਿਆ ਸੂਈ ਨੂੰ।
ਹਾਂਜੀ, 15 ਤੋਂ 20 ਦਿਨ। ਹਾਂਜੀ,
ਆ ਮਗਰ ਮੇਲ ਕਾਫ ਆ।
ਇਹ ਵੀ ਸੀਲ ਸਲਾਗ ਪੂਰੀ ਵੀਰ ਜੀ, ਜਿੱਦਾਂ ਮਰਜ਼ੀ ਹੱਥ ਹੁੱਥ ਫੇਰੀ ਜਾਓ ਇਹਨੂੰ।
ਲਓ, ਲਓ ਜੀ, ਠੀਕ ਆ ਜੀ। ਬਾਕੀ ਠੰਡੀ ਧੀਰੀ ਆ, ਸੀਲ ਸਾਊ।
ਹਾਂਜੀ, ਠੰਡੀ ਧੀਰੀ ਆ।
ਠੀਕ ਆ। ਅੱਛਾ ਨਿਸ਼ਾਨ, ਹੁਣ ਮੰਨ ਲਓ 20 ਦਿਨਾਂ ਦੀ ਸੂਈ ਆ ਤੇ ਦੁੱਧ ਹੁਣ ਕਿੰਨਾ?
ਹਾਂਜੀ, ਦੁੱਧ 10 ਕਿਲੋ ਵੀਰ ਜੀ, ਇਹਦਾ ਵੀ 10 ਤੋਂ ਬਾਹਰ, ਆਪਾਂ 10 ਕਿਲੋ ਦੀ ਗਾਰੰਟੀ ਫੁੱਲ ਆ।
10 ਕਿਲੋ 50 ਪੂਰਾ ਜਿਹੜਾ ਚਵਾ ਦਾਂਗੇ।
ਹਾਂਜੀ ਹਾਂਜੀ, ਪੂਰਾ ਚਵਾ ਦੇਣਾ ਆਪਾਂ, ਉਹ ਗੱਲਾਂ ਕਰਨ ਦਾ ਜਿਹੜਾ ਦੁੱਧ ਚਵਾਉਣਾ ਵਾ।
ਬਿਲਕੁਲ ਜੀ, ਕੋਈ ਵਧਾ ਚੜਾ ਕੇ ਵਾਲੀ ਗੱਲ ਨਹੀਂ ਵੀ, ਜੋ ਮਤਲਬ ਕਿ ਥੱਲੇ ਹੈਗਾ ਉਹ ਦੱਸਣ ਡਏ ਆਪਾਂ।
ਹਾਂਜੀ, ਨਹੀਂ ਨਹੀਂ, ਕੋਈ ਵਧਾ ਘਟਾ ਨਹੀਂ ਵੀਰ ਜੀ। ਹਾਂਜੀ, ਉਹ ਦੱਸਣ ਦਾ ਆ।
ਲਓ ਵੀ ਦੋਸਤੋ, 10 ਕਿਲੋ ਚਵਾਈ ਤੁਸੀਂ ਕਰ ਲਿਓ, ਠੀਕ ਆ ਜੀ। ਤੇ ਵਹਿੜ ਦੇ ਥੱਲੇ 10 ਕਿਲੋ ਦੁੱਧ ਆ, ਦੂਜਾ ਸੂਆ ਕੋਈ ਵੀਰ ਮੰਨ ਸਕਦਾ। ਮਗਰ ਜਿਹੜਾ ਦੋਸਤੋ ਮੇਲ ਕਾਫ 20 ਦਿਨਾਂ ਦੀ ਸੂਈ ਆ। ਆਹ ਦੇਖੋ ਜੀ, ਆਹ ਦੇਖੋ, ਠੀਕ ਆ ਜੀ,
ਆ।
ਵੇਖਿਆ ਕੋਈ ਨਹੀਂ। ਲਓ ਜੀ, ਠੀਕ ਆ ਨਿਸ਼ਾਨ। ਬਾਕੀ ਵੀਰੇ ਚਵਾ ਪਸਮਾ ਓਕੇ ਰਿਪੋਰਟ।
ਚਵਾ ਪਸ਼ਮਾ ਵੀਰ ਜੀ ਇੱਕ ਨੰਬਰ ਆ। ਆਪਾਂ ਜਿੰਨੇ ਵੀ ਪਸ਼ੂ ਪਾਉਂਦੇ ਆਪਣੀ ਫੁੱਲ ਗਾਰੰਟੀ ਹੋਊਗੀ ਦੁੱਧ ਦੀ। ਜੇ ਜਿਹੜੇ ਡੰਗਰ 'ਚ ਭੂਰ ਛੱਟਾ ਹੋਊਗਾ, ਆਪਾਂ ਉਸੇ ਵੇਲੇ ਦੱਸਾਂਗੇ ਵੀਰ ਜੀ ਭੂਰ ਛੱਟਾ ਵਾ।
ਠੀਕ ਆ ਜੀ।
ਹਾਂਜੀ, ਮੁੱਲ ਕਰਨ ਨੂੰ ਭਾਵੇਂ 35 ਕਰ ਲਈਏ, 32.5 ਦੀ ਦੇ ਦਾਂਗੇ ਆਪਾਂ।
ਨਿਸ਼ਾਨ ਮੁੱਲ ਕਿੰਨਾ ਕਰਤਾ ਇਹਦਾ? ਹਾਂਜੀ, 32.5 ਦੀ।
ਹਾਂਜੀ, ਬਿਲਕੁਲ ਜਾਇਜ਼ ਮੁੱਲ ਕਰਦੇ, ਤੁਹਾਨੂੰ ਵੀ ਪਤਾ ਵਹਿੜਾਂ ਨਵੀਆਂ ਭਾਜੀ, ਤੇ ਦੁੱਧ ਦੀ ਆਪਣੀ ਗਾਰੰਟੀ ਹੋਊਗੀ ਫੁੱਲ।
ਬਿਲਕੁਲ। ਲਓ ਜੀ, ਲੈ ਵੀ ਦੋਸਤੋ, ਬਿਲਕੁਲ 32-32 ਹਜ਼ਾਰ ਦੇ ਵਿੱਚ 10-10 ਕਿਲੋ, 11-11 ਵੈਸੇ ਮੰਨੋ, ਪਰ 10-10 ਕਿਲੋ ਬਿਲਕੁਲ ਤਸੱਲੀ ਵਾਲਾ ਦੁੱਧ ਹਾਜ਼ਰ।
ਹਾਂਜੀ,
ਤੇ
ਦੁੱਧ ਬਾਹਰ ਹੋਊਗਾ, ਆਪਾਂ ਜਿਹੜਾ ਵੀਰ ਭਰਾ ਇੱਥੇ ਆਣ ਕੇ ਚੋਊਗਾ ਨਾ ਤੇ ਉਹਨੂੰ ਪਤਾ ਲੱਗੂਗਾ ਦੁੱਧ ਵੀਰ ਨੇ ਘੱਟ ਦੱਸਿਆ ਤੇ ਵੱਧ ਨਿਕਲ ਦਿਆ ਵਾ।
ਹਾਂਜੀ ਹਾਂਜੀ, ਲਓ ਜੀ, ਠੀਕ ਆ। ਚਵਾ ਪਸਮਾ ਜਿਹੜਾ ਵੀਰੋ ਇੱਕ ਨੰਬਰ ਆ, ਬਾਕੀ ਆਪਦੀ ਕੋਈ ਵੀਰ ਤਸੱਲੀ ਕਰ ਲੇ, ਠੀਕ ਆ ਜੀ। ਤੇ ਮਗਰ ਬੱਚਾ 20 ਦਿਨਾਂ ਦੀ ਸੂਈ ਆ, 10 ਕਿਲੋ ਹਾਜ਼ਰ 32,000 ਦੇ ਵਿੱਚ। ਬਾਕੀ ਆਹ ਫੇਸ ਕੁਆਲਿਟੀ ਜੇ, ਠੀਕ ਆ ਜੀ। ਤੇ ਤਸੱਲੀ ਨਾਲ ਮੇਰਾ ਵੀਰ ਇੱਕ ਵਾਰੀ ਵੀਡੀਓ ਦੇਖ ਲਿਓ, ਠੀਕ ਆ ਜੀ। ਥੋੜੀ ਜਿਹੀ ਨਾਈਟ ਦਾ ਟਾਈਮ ਆ, ਪਰ ਜਿੰਨੀ ਵੀ ਤਸੱਲੀ ਹੋ ਸਕਦੀ ਆਪਾਂ ਪੂਰੀ ਕਰਵਾ ਦਿੰਦੇ ਆ, ਠੀਕ ਆ। ਤੇ ਨਿਸ਼ਾਨ ਇਸ ਤੋਂ ਬਾਅਦ ਜਿਹੜੀ ਆਹ ਵੈੜ ਆ, ਹਾਂ
ਇਹ ਵੀ ਵੀਰ ਜੀ ਦੂਜਾ ਸੂਆ ਸੂਈ ਆ, ਇਹ 20 ਤੋਂ 25 ਦਿਨ ਦੇ ਵਿੱਚ ਵਿੱਚ ਸੂਈ ਆ। ਮਗਰ ਇਹਦੇ ਵੱਛਾ ਜੋ ਆ ਜਿਹੜਾ ਬਲੈਕ ਕਲਰ ਦਾ, ਕਾਫੀ ਜੇ ਕਲਰ ਦਾ,
ਲਓ ਜੀ, ਠੀਕ ਆ ਜੀ। ਕਾਫੀ ਕਲਰ ਦੇ ਵਿੱਚ ਆਹ ਬੱਚਾ ਕਿੰਨੇ ਦਿਨਾਂ ਦੀ ਸੂਈ ਹੈ?
20-25 ਦਿਨਾਂ ਦੀ ਸੂਈ ਵੀਰ ਜੀ।
25 ਦਿਨਾਂ ਦੀ।
ਹਾਂਜੀ,
ਲਓ ਵੀ ਦੋਸਤੋ, 25 ਦਿਨ ਮੰਨ ਲਿਓ, ਕੋਈ ਵੀਰ ਮਹੀਨਾ, ਕੋਈ 20 ਦਿਨ ਮੰਨ ਲਿਓ, ਠੀਕ ਆ। ਇੱਥੇ ਜਿਹੜਾ ਸੂਆ ਹੈਗਾ 20-25 ਦਿਨ ਦਾ। ਆਹ ਮਗਰ ਮੇਲ ਕਾਫ ਆ। ਤੇ ਨਿਸ਼ਾਨ ਵੈੜ ਦਾ ਕੀ ਰਿਕਾਰਡ ਆ ਵੀਰ, ਸੂਆ ਕਿੰਨਵਾਂ ਸੂਈ?
ਇਹ ਵੀਰ ਜੀ ਦੂਜਾ ਸੂਆ ਸੂਈ ਆ ਤੇ ਦੁੱਧ ਇਹਦੇ ਵੀ ਥੱਲੇ 10 ਤੋਂ ਬਾਹਰ ਆ।
ਹਾਂਜੀ, ਹਾਂ
ਆਪਣੇ ਸਾਰੀਆਂ ਜਿੰਨੀਆਂ ਵਹਿੜੀਆਂ 10-10 ਤੋਂ ਬਾਹਰ ਵਾਲੀਆਂ ਹੀ ਆ।
ਲੈ ਵੀ ਜਿਹੜੀ ਮਰਜ਼ੀ ਹੱਥ ਪਾਲਾ।
ਹਾਂਜੀ, ਰੇਟ ਵੀ ਥੋੜਾ ਬੜਾ, ਜਿਹੜਾ ਮਰਜ਼ੀ ਹੱਥ ਪਾ ਲੇ, ਰੇਟ ਵੀ ਇੱਕੋ ਜਿਹੇ, ਥੋੜੇ ਬਾਲੇ ਹੀ ਇੱਧਰ ਉੱਧਰ।
ਫੇਸ ਕੁਆਲਿਟੀ ਦੋਸਤੋ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਕਾਲੇ ਰੰਗ ਦੇ ਵਿੱਚ, ਇੱਕ ਰੰਗ ਬਿਲਕੁਲ ਕਾਲੀ ਆ, ਠੀਕ ਆ। ਤੇ 20 ਦਿਨਾਂ ਦੀ ਸੂਈ ਆ। ਸੂਆ ਜਿਹੜਾ ਜਿੰਨੀਆਂ ਵਹਿੜਾਂ ਹੈਗੀਆਂ ਨੇ, ਚਾਰ ਵਹਿੜਾਂ ਆਪਾਂ ਤੁਹਾਨੂੰ ਇਸ ਘਰੋਂ ਦਿਖਾਉਣੀਆਂ ਨੇ ਅੱਜ। ਚਾਰੇ ਵਹਿੜਾਂ ਬਿਲਕੁਲ 15-15 ਦਿਨਾਂ ਦੀਆਂ, 20-20 ਦਿਨਾਂ ਦੀਆਂ ਸੂਈਆਂ, 10-10 ਕਿਲੋ ਦੁੱਧ ਹਾਜ਼ਰ।
ਚੱਲ ਆ ਜਾ
ਸੋ ਬਿਲਕੁਲ ਰੇਟ ਪੜਤਾ ਵੀ ਹਰ ਇੱਕ ਵਹਿੜ ਦਾ ਜਾਇਜ਼ ਆ, ਜਿਹੜੀ ਮਰਜ਼ੀ ਕੋਈ ਵੀਰ ਖਰੀਦਦਾਰ ਖਰੀਦ ਸਕਦਾ। ਬਾਕੀ ਆਹ ਦੇਖੋ,
ਆ ਜਾ ਆ ਜਾ, ਬਸ ਬਸ ਆ ਜਾ।
ਲਓ ਜੀ,
ਚੋਣ ਦਾ ਟਾਈਮ ਹੋਇਆ ਨਾ, ਤਾਂ ਕਰਕੇ ਕਾਹਲੇ ਪਏ ਡੰਗਰ।
ਆਹ ਕਾਲੇ ਪਏ ਆ ਡੰਗਰ ਵੀ।
ਠੀਕ ਆ।
ਮੁੱਲ ਇਹਦਾ ਵੀਰ ਜੀ 34000, 31000 ਦੀ ਦੇ ਦਾਂਗੇ।
ਹਾਂ, 31,000 ਦੀ।
ਹਾਂਜੀ, ਬਸ ਐ ਹੀ ਜਿਹੜੀਆਂ ਮਿੰਟੋ ਮਿੰਟ ਬਸ ਆਪਦਾ ਸੌਦਾ ਕਰਨ ਤੇ ਸਾਈ ਬਿਆਨਾ ਕਰਨ, ਦੁੱਧ ਆਪਾਂ ਚਵਾ ਕੇ ਦੇਵਾਂਗੇ ਗਰੰਟੀ ਨਾਲ ਵੀਰ ਜੀ।
ਠੀਕ ਆ ਜੀ। ਸ਼ੂਕਦੀਆਂ ਜਾਣ ਜਿਹੜੀਆਂ।
ਸ਼ੂਕ ਦੀਆਂ ਜਾਣ ਵੀਰ ਜੀ। ਹਾਂਜੀ,
ਲੈ ਵੀ ਨਿਸ਼ਾਨ ਕਹਿੰਦਾ ਵੀ ਸ਼ੂਕਦੀਆਂ ਜਾਣ। ਠੀਕ ਆ ਵੀ ਰੇਟ ਵੀ ਜਿਹੜੇ ਜਾਇਜ਼ ਆ ਦੋਸਤੋ, ਸੂਆ ਬਿਲਕੁਲ ਤਾਜ਼ੀਆਂ ਦਾ ਹੀ ਆ।
ਇਹ ਨਹੀਂ ਆ ਕੋਈ ਕਵੇ ਰੇਟ ਜਾਇਜ਼ ਕੀਤੇ ਦੁੱਧ ਨਾ ਇੰਨਾ ਹੋਊਗਾ। ਆਪਾਂ ਵੀਰ ਜੀ ਜਿੰਨੇ ਡੰਗ ਚੋਣੀ ਆ ਆਪਣਾ ਸਾਈ ਬਿਆਨਾ ਕਰਨ, ਆਪਾਂ ਓਨੇ ਡੰਗ ਡੰਗਰ ਚਵਾ ਕੇ ਦੇਵਾਂਗੇ।
ਸਹੀ ਹੋ ਗਿਆ ਜੀ।
ਹਾਂਜੀ, ਕੋਈ ਵੀਰ ਭਰਾ ਖਰਾਬ ਨਾ ਕਰੇ ਕੋਈ, ਜਿਹੜਾ ਵੀ ਜਿੱਦਾਂ 1500 ਸਾਈ ਪਾ ਦਿੰਦਾ, ਆਪਾਂ ਤੇ ਪਰ ਫਿਰ ਵੀ ਯਕੀਨ ਕਰ ਲੈਂਦੇ 1500 ਤੇ, ਪਰ ਅੱਜ ਕੱਲ੍ਹ ਤੁਹਾਨੂੰ ਵੀ ਪਤਾ ਵੀਡੀਓ ਤੇ ਕਿੰਨਾ 4-4 5-5 ਹਜ਼ਾਰ ਸਾਈ ਪਾਉਂਦੇ ਆ।
ਹਾਂਜੀ ਹਾਂਜੀ।
ਆਪਾਂ ਤੇ ਉਹ ਕੰਮ ਨਹੀਂ ਰੱਖਿਆ, ਆਪਾਂ ਗਰੰਟੀ ਤੇ ਡੰਗਰ ਦੇਈਦਾ ਵੀਰ ਜੀ।
ਬਿਲਕੁਲ।
ਹਾਂਜੀ
ਵੀ ਵੈਸੇ ਜਿਹੜਾ ਦੋਸਤੋ ਡੇਅਰੀ ਫਾਰਮਿੰਗ ਦਾ ਕੰਮ ਆ, ਨਾਲ ਬਿਲਕੁਲ ਸ਼ਹਿਰ ਹੋਣ ਦੇ ਲਾਗੇ ਬਿਲਕੁਲ ਡੇਅਰੀ ਜਿਹੜਾ ਦੋਸਤੋ ਕਾਰੋਬਾਰ ਹੈਗਾ, ਦੁੱਧ ਬਾਅਦ ਵੀ ਹੋਣੀ ਸੇਲ ਵੀ ਕਰਦੇ ਆ। ਇਸ ਕਰਕੇ ਪਸ਼ੂ ਬੇਸ਼ੱਕ ਟਿਕਾਉਂਦੇ ਆ, 2 ਦਿਨ 10 ਦਿਨ ਨਹੀਂ ਵੀ ਘੱਟੋ ਘੱਟ 10 10 12 12 15 15 ਦਿਨ ਵੀ ਜਿਹੜਾ ਦੋਸਤੋ ਦੁੱਧ ਚਵਾਈ ਕਰਕੇ ਆ। ਠੀਕ ਆ, ਨਾਲ ਜਿਹੜਾ ਦੁੱਧ ਦਾ ਵੀ ਕੰਮ ਚੱਲਦਾ ਰਹਿੰਦਾ, ਪਰ ਉਹਦੇ ਨਾਲ ਨਾਲ ਜਿਹੜੀ ਦੋਸਤੋ ਤਸੱਲੀ ਹੋ ਜਾਂਦੀ ਹੈ, ਠੀਕ ਆ, ਪਸ਼ੂ ਦੀ ਵੀ ਚੰਗਾ ਜਿਹੜਾ ਮਿਲਕ ਦੇ ਰਿਹਾ ਜਾਂ ਕਿੰਨਾ ਦੇ ਰਿਹਾ। ਵੇਖੋ, ਠੀਕ ਆ, 31,000 ਦੱਸਤਾ ਜੀ।
ਹਾਂਜੀ ਹਾਂਜੀ, 31 ਉਹਦਾ 34 31 ਦੀ ਦੇਵਾਂਗੇ। ਹਾਂਜੀ, ਥੋੜਾ ਬੋਲਾ ਛੋੜ ਛੱਪਾ ਕਰਾਂਗੇ, ਜ਼ਿਆਦਾ ਫਰਕ ਨਹੀਂ ਹੋਣਾ।
ਠੀਕ ਆ ਨਿਸ਼ਾਨ ਬਾਈ।
ਜਿੰਨੇ ਵੀ ਆਪਾਂ ਡੰਗਰ ਪਾਉਂਦੇ ਥੋੜਾ ਬੋਲਾ ਮਾਨਤਾਨ ਕਰਾਂਗੇ ਆਪਾਂ।
ਹਾਂ ਠੀਕ ਆ, ਠੀਕ ਆ।
ਹਾਂਜੀ, ਮਾਨਤਾਨ ਕਰਾਂਗੇ ਜ਼ਰੂਰ।
ਨਹੀਂ ਨਹੀਂ ਜ਼ਰੂਰ।
ਹਾਂਜੀ,
ਲਓ ਵੀ ਦੋਸਤੋ, ਇੱਕ ਲਾਸਟ ਦੇ ਵਿੱਚ ਜਿਹੜੀ ਹੈ,
ਇਹ 15 ਦਿਨਾਂ ਦੀ ਸੂਈ, ਮਗਰ ਆ ਵੱਛੀ ਜੋ ਲਾਲ ਰੰਗ ਦੀ ਇਹਦੇ ਮਗਰ।
ਠੀਕ ਹੈ ਜੀ, ਆਹ ਲਾਲ ਰੰਗ ਦੀ ਵੱਛੀ ਪਹਿਲਾਂ ਦੇਖੋ ਜੀ।
ਹਾਂਜੀ,
ਠੀਕ ਆ, ਇਹ ਮਗਰ ਵੱਛੀ ਆ, ਫੀਮੇਲ ਕਾਫ, 15 ਦਿਨਾਂ ਦੀ ਜਿਹੜੀ ਆ ਦੋਸਤੋ, ਜਿਹੜੀ ਅਗਲੀ ਆ ਨੈਕਸਟ ਲਾਸਟ ਵੈੜ ਜਿਹੜੀ ਸੂਈ ਆ ਇਹ।
ਇਹ ਬਹਾਨੇ ਕਸਮੇ ਦੀ ਆ, ਦੁੱਧ ਇਹਦੇ ਥੱਲੇ 11 ਕਿਲੋ ਹੋਊਗਾ ਪੱਕਾ।
ਠੀਕ ਆ ਜੀ।
ਹਾਂਜੀ,
ਲਓ ਜੀ, ਬਾਕੀ ਆਹ ਵੈੜ ਬਿਲਕੁਲ ਫੇਸ ਕੁਆਲਿਟੀ ਜਿਹੜੀ ਤੁਹਾਨੂੰ ਦਿਖਾ। ਸੂਆ ਪਹਿਲਾਂ ਕਿ ਦੂਜੇ?
ਨਹੀਂ ਨਹੀਂ, ਦੂਜੇ ਸੂਈ ਭਾਜੀ।
ਦੂਜੇ ਆ।
ਹਾਂਜੀ, ਇਹਦੀ ਬਹਿਣ ਵਾਲੀ ਬਾਈ ਮਗਰਲੀ ਮਾੜੀ ਜੀ ਭੂਰ ਆਉਂਦੀ ਜੋ।
ਠੀਕ ਹੈ ਜੀ। ਅੱਛਾ ਜੀ, ਠੀਕ ਆ ਜੀ,
ਹਾਂਜੀ, ਆਪਣਾ ਬਾਹਰੋਂ ਆਪਾਂ ਇਹਨੂੰ ਤਰਾ ਕੇ ਤੁਹਾਨੂੰ ਘੁਮਾ ਕੇ ਤੇ ਵਿਖਾ ਦਿੰਨੇ ਆਪਾਂ ਧਾਰਾ ਮਾਰ ਕੇ ਦੀਆਂ। ਠੀਕ ਆ।
ਠੀਕ ਆ ਜੀ। ਲਓ ਜੀ, ਠੀਕ ਆ, ਸੋ ਤਸੱਲੀ ਨਾਲ ਜਿਹੜੀ ਦੋਸਤੋ ਤੋਰ ਦਿੰਦੇ ਆ।
ਹਾਂਜੀ,
ਸੂਆ ਦੂਜਾ ਸੂਈ ਆ, 15 ਦਿਨਾਂ ਦੀ ਸੂਈ ਆ, ਮਗਰ ਇਹਦੇ ਵੱਛੀ ਆ, ਫੀਮੇਲ ਕਾਫ। ਸੋ ਬਿਲਕੁਲ ਕਸਮੇ ਜੇ ਲੇਵੇ ਦੀ ਆ। ਠੀਕ ਆ ਜੀ। ਆਰਡਰ ਜੇਕਰ ਆਪਾਂ ਦੇਖੀਏ ਤਾਂ ਟਾਇਟ ਕਸਮੇ ਲੇਵੇ ਦੀ ਆ। ਤੇ ਦੁੱਧ ਨਿਸ਼ਾਨ ਕਿੰਨਾ?
11 ਕਿਲੋ ਭਾਜੀ ਪੱਕਾ ਦੁੱਧ।
11 ਕਿਲੋ। ਲਓ ਜੀ, 11 ਕਿਲੋ ਦੋਸਤੋ ਦੁੱਧ ਜਿਹੜਾ ਬਿਲਕੁਲ ਹਾਜ਼ਰ ਆ। ਤੇ ਆਹ ਦੇਖੋ ਜੀ, ਠੀਕ ਹੈ ਜੀ। ਅੱਛਾ, ਚਵਾਈ ਕਿੱਦਾਂ ਦੱਸੀ ਸੀ ਇਹਦੀ?
ਚਵਾਈ 11 ਕਿਲੋ ਭਾਜੀ।
ਅੱਛਾ, ਵਧੀਆ ਧਾਰਾ ਧੁਰਾ ਸਾਰੇ।
ਹਾਂਜੀ, ਵਧੀਆ ਧਾਰਾਂ ਆ। ਹੁਣੇ ਵੱਛੀ ਛੱਡ ਕੇ ਆਪਾਂ ਤੁਹਾਨੂੰ ਇੱਕ ਥਾਂ ਤੇ ਵਿਖਾ ਦਿੰਦੇ, ਇੰਨੀ ਕੁ ਭੂਰ ਆਉਂਦੀ ਆ।
ਲਓ, ਕੋਈ ਨਹੀਂ, ਕੋਈ ਨਹੀਂ, ਜ਼ਰੂਰ। ਇੱਕ ਤੁਹਾਨੂੰ ਜਿਹੜੀ ਦੋਸਤੋ ਭੂਰ ਆਉਂਦੀ ਹੈ, ਜੋ ਚੀਜ਼ ਹੈਗੀ ਏ ਉਹ ਦੱਸੀ ਜ਼ਰੂਰ ਜਾਊਗੀ, ਠੀਕ ਹੈ ਜੀ। ਬਾਕੀ ਸਾਰੇ ਪਸ਼ੂ ਜਿਹੜੇ ਆ ਇੱਕ ਨੰਬਰ ਧਾਰ ਆ, ਮੋਟੀ ਧਾਰ ਆ। ਜਿਹੜੇ ਪਸ਼ੂ 'ਚ ਕੋਈ ਇੱਕ ਅੱਧੀ ਥਣ ਤੇ ਧਾਰ ਆਉਂਦੀ ਹੈ ਵੀਰਾਂ ਦਾ ਵੀ ਆਪਾਂ ਬਿਲਕੁਲ ਬੱਚਾ ਲਾ ਕੇ ਤਸੱਲੀ ਜ਼ਰੂਰ ਕਰਵਾ ਦਿੰਦੇ, ਠੀਕ ਹੈ ਜੀ। ਆਹ ਦੇਖੋ,
ਬਾਲਟੀ ਦੇ ਦੇ, ਬਾਲਟੀ ਮਾਰ ਦਿੰਦੇ ਤਾਰਾ।
ਆ ਬਾਲਟੀ ਫੜਾ ਦਿਓ ਇੱਥੋਂ ਜੀ, ਕੋਈ ਨਹੀਂ। ਨਿਸ਼ਾਨ ਭਾਈ, ਬੰਗਾ ਇਸੇ ਤਰ੍ਹਾਂ ਫਿਰ ਸਾਰੀਆਂ ਲੈ ਲੈਂਦੀਆਂ ਨੇ।
ਹਾਂਜੀ, ਨਹੀਂ, ਇਹ ਜਿਹੜੀ ਉਹ ਬਲੈਕ ਕਲਰ ਦੀ ਨਾ, ਉਹ ਵੀ ਬਿਨਾਂ ਵੰਗੇ ਤੋਂ ਆ ਵੀ ਵਿਚਕਾਰਲੀ ਨੂੰ ਮਾੜਾ ਜਿਹਾ ਵੰਗਾ ਪਾਈਦਾ ਤਾਂ ਲੱਤ ਤੇ ਨਹੀਂ ਚੁੱਕਦੀ, ਠੰਡੀ ਸੀਲ ਆ। ਪਰ ਫਿਰ ਵੀ ਮੈਂ ਪਾ ਲੈਣਾ ਦੋ ਵੈੜਾਂ ਨੂੰ, ਦੋ ਨੂੰ ਨਹੀਂ ਪਾਈਦਾ।
ਠੀਕ ਹੈ ਜੀ, ਠੀਕ ਹੈ ਜੀ। ਚਲੋ ਵਹਿੜਾਂ ਦੇ ਵਿੱਚ ਦੋਸਤੋ ਨਾਰਮਲੀ ਆਪਾਂ ਬੰਗਾ ਪਾ ਹੀ ਲੈਂਦੇ ਆ, ਠੀਕ ਆ, ਬਾਹਲੀ ਕੋਈ ਉਹ ਗੱਲ ਨਹੀਂ ਹੈਗੀ, ਠੀਕ ਆ। ਆਹ ਦੇਖ,
ਹੜ।
ਸੋ ਬਾਕੀ ਥਣ ਥੁਣ ਪੂਰਾ ਤੁਸੀਂ ਵੇਖੋ, ਮੁੱਠੀ ਥਣ ਆ ਦੋਸਤੋ। ਦੂਜਾ ਸੂਆ ਸੂਈ, 15 ਦਿਨਾਂ ਦੀ, ਮਗਰ ਫੀਮੇਲ ਕਾਫ ਵੱਛੀ, ਠੀਕ ਹੈ ਜੀ। ਤੇ ਸੂਆ ਦੂਜਾ, 11 ਕਿਲੋ ਜਿਹੜਾ ਦੁੱਧ ਨੈਟ ਹਾਜ਼ਰ 11 ਕਿਲੋ। ਆਹ ਲਓ ਜੀ, ਠੀਕ ਹੈ ਜੀ। ਥਣ ਥੁਣ ਦੀ ਪੂਰੀ ਵਧੀਆ ਕੁਆਲਿਟੀ ਆ। ਉਲਟ ਬਹਿਣੀ ਵਾਲਾ ਅਗਲਾ ਥਣ ਕਿ ਮਗਰਲੇ ਚ ਭੂਰ ਆਉਂਦੀ ਆੜਾ?
ਨਹੀਂ ਨਹੀਂ, ਮਗਰਲਾ ਭਾਜੀ ਆ ਜਿਹੜਾ ਹਾਂ ਮਾੜੀ ਜਿਹੀ ਆਉਂਦੀ, ਆਪਾਂ ਫਿਰ ਵੀ ਦੱਸ ਦਿੰਦੇ ਆ ਨਾ।
ਮਗਰਲਾ ਬਹਿਣੀ ਵਾਲਾ।
ਮੈਂ ਕਿਹਾ ਕਿ ਕੋਈ ਵੀਰ ਆਨਲਾਈਨ ਵੀ ਸੌਦਾ ਕਰ ਲੈਂਦਾ ਵਾ।
ਬਿਲਕੁਲ ਜੀ।
ਦੁੱਧ ਦੀ ਤੇ ਆਪਣੀ ਗਰੰਟੀ ਆ ਭਾਜੀ ਪੂਰੀ।
ਲਓ ਜੀ, ਇੱਕ ਬਹਿਣੀ ਵਾਲਾ ਜਿਹੜਾ ਦੋਸਤੋ ਬਿਲਕੁਲ ਮਗਰਲਾ, ਉਹਦੇ ਚ ਭੂਰ ਆਉਂਦੀ ਆ। ਅਗਲੇ ਥਣ ਚੈੱਕ ਕਰੋ ਜੀ।
ਬੜੀ ਆ ਤੇ ਕੱਢ ਦਈਏ ਸਾਰੀ।
ਠੀਕ ਹੈ ਜੀ, ਮਗਰਲੇ ਭਰਾ ਦਿਓ ਨਿਸ਼ਾਨ। ਆਹ ਦੇਖੋ ਜੀ,
ਆ ਵੀ ਇਦਾਂ ਭੂਰ ਆਉਂਦੀ ਹੈ,
ਆਹ ਭੂਰ ਆਉਂਦੀ ਇੰਨੀ ਕੁ। ਲਓ ਜੀ ਦੋਸਤੋ,
ਜਿਆਦੀ ਨਹੀਂ ਆ ਭੂਰ। ਆਪਾਂ ਪਹਿਲਾਂ ਮੈਂ ਦੱਸ ਦਈਏ, ਭਾਵੇਂ ਮਾੜੀ ਮੋੜ ਵੀ ਹੈਗੀ ਭੂਰ ਦੇ।
ਇੰਨੀ ਭੂਰ ਨੂੰ ਤਾਂ ਜ਼ਿਆਦਾਤਰ ਵਪਾਰੀ ਵੀਰ ਕਹਿੰਦੇ ਆ ਵੀ ਨਹੀਂ ਭੂਰ ਤਾਂ ਹੈਗੀ ਨੀ ਗੀ, ਪਰ ਮਾੜੀ ਜੀ ਦਰਮਿਆਨੀ ਜੀ ਜਿਹੜੀ ਦੋਸਤੋ ਹੈਗੀ ਆ, ਪਰ ਫਿਰ ਵੀ ਨਿਸ਼ਾਨ ਬਾਈ ਨੇ ਜਿਹੜਾ ਦੱਸ ਦਿੱਤਾ ਵੀ ਇੰਨੀ ਕੁ ਦਰਮਿਆਨੀ ਆ। ਵੇਖੋ, ਇੰਨਾ ਕੁ ਫੁਹਾਰਾ ਜਿਹੜਾ ਮਾੜਾ ਬਣਦਾ ਵੇਖੋ, ਠੀਕ ਆ। ਬਾਕੀ ਚਵਾ ਜਿਹੜਾ ਤੁਸੀਂ ਵੇਖ ਸਕਦੇ, ਮੋਟੀ ਧਾਰ ਆ ਸਾਰੇ ਥਣਾਂ ਦੀ, ਇੱਕ ਨੰਬਰ ਜਿਹੜੀ ਆ ਚਵਾਈ ਆ, ਪੋਲੀ ਚਵਾਈ ਆ।
ਕਿੱਦਾਂ ਚੋਦ ਗਏ?
ਹਾਂ ਜੀ, ਹਾਂਜੀ, ਕੋਈ ਗੱਲ ਨਹੀਂ, ਬਸ ਕਰੋ ਜੀ।
ਠੀਕ।
ਹਾਂ, ਚਵਾਈ ਕਰ ਲਿਓ ਬਾਅਦ ਚ, ਕੋਈ ਗੱਲ ਨਹੀਂ। ਇਹ ਜਿਹੜੇ ਦੋਸਤੋ ਅੱਜ ਪਸ਼ੂ ਐਨੀਮਲ ਸੀਗੇ ਵੀਰ ਦੇ ਕੋਲ, 5 ਨਗ ਸੀ, 4 ਵਹਿੜਾਂ।
ਤੇ ਇੱਕ ਮੱਝ ਤੁਹਾਨੂੰ ਦਿਖਾਤੀ ਹੈ। ਨਿਸ਼ਾਨ ਦਾ ਮੁੱਲ ਕਿੰਨਾ ਦੱਸਿਆ?
ਮੁੱਲ ਨਹੀਂ, ਮੁੱਲ ਇਹਦਾ ਵੀ ਉਹਦਾ ਆਪਾਂ 35 ਕਰ ਲਈਏ, ਇਹ ਵੀ ਆਪਾਂ 32,000 ਦੀ ਦੇਵਾਂਗੇ।
ਹਾਂ, ਠੀਕ ਆ,
ਦੁੱਧ ਦੀ ਆਪਣੀ ਗਰੰਟੀ ਹੋਊ, ਕੋਈ ਵੀਰ ਇਹ ਨਾ ਕਹੇ ਮੁੱਲ ਜਾਇਜ਼ ਕੀਤੇ ਆ ਦੁੱਧ ਨਾਲ ਇੰਨਾ ਨਿਕਲੂਗਾ, ਦੁੱਧ ਦੀ ਆਪਣੀ ਗਰੰਟੀ ਹੋਊਗੀ ਵੀਰ ਜੀ।
ਠੀਕ ਹੈ ਵੀਰੇ।
ਹਾਂਜੀ, 70876 74417।
ਬੋਲ ਕੇ ਨੰਬਰ ਆਪਣੇ।
ਇੱਕ ਨੰਬਰ ਹੋਰ ਵੀਰ ਜੀ, 90416 62462।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਇਹ ਪਸ਼ੂ ਅੱਜ ਵੀਰ ਨਿਸ਼ਾਨ ਦੇ ਕੋਲ ਸੀ ਹਾਜ਼ਰ। ਚਾਰ ਤੁਹਾਨੂੰ ਆਪਾਂ ਵਹਿੜਾਂ ਦਿਖਾਤੀਆਂ ਨੇ, ਠੀਕ ਆ ਜੀ। ਚਵਾਈਆਂ ਕੋਈ ਵੀਰ ਆਪਦੀਆਂ ਕਰਕੇ ਤਸੱਲੀਆਂ ਕਰ ਸਕਦਾ, ਕਿਉਂਕਿ ਤਸੱਲੀ ਹੈ ਜਿਹੜੀ ਜੋ ਦੋਸਤੋ ਤੁਹਾਨੂੰ ਹੀ ਕਰਨੀ ਪੈਣੀ ਹੈ। ਦੋ ਟਾਈਮ ਚੋਲੋ, ਇੱਕ ਟਾਈਮ ਚੋਲੋ, ਆਨਲਾਈਨ ਸੌਦਾ ਕਰਦੇ ਹੋ, ਜਿਹੜੇ ਪਸ਼ੂ ਦਾ ਕਰਦੇ ਹੋ ਉਹਦੇ ਤੌਰ ਤੇ ਖਾਸ ਉਹਦੇ ਬੇਸ ਤੇ ਦੋਸਤੋ ਖਾਸ ਤੌਰ ਤੇ ਗੱਲਬਾਤ ਕਰ ਲਿਓ, ਠੀਕ ਹੈ ਜੀ। ਤੇ ਖਰੀਦ ਸਕਦੇ ਜੇ ਆਨਲਾਈਨ ਪਸ਼ੂ ਵੀ ਖਰੀਦ ਸਕਦੇ ਜੇ ਆਪਦੀ ਜ਼ਿੰਮੇਵਾਰੀ ਤੇ। ਬਾਕੀ ਪਸ਼ੂ ਚੰਗੇ ਆ।
ਉਹ ਵੀ ਤੁਹਾਨੂੰ ਪਤਾ ਹੁਣ ਵੀਡੀਓ ਕਾਹਲੀ ਕਾਹਲੀ ਚ ਬਣਦੀ, ਥੋੜੇ ਆਪਾਂ ਵੀ ਕਾਹਲੀ ਕਾਹਲੀ ਚ ਹੀ ਬੋਲੇ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ,
ਸੋ ਥੋੜੀ ਜਿਹੀ ਫਾਸਟ ਜਿਹੜੀ ਦੋਸਤੋ ਵੀਡੀਓ ਕਵਰੇਜ ਕਰਨੀ ਪਈ ਹੈ, ਕਿਉਂਕਿ ਥੋੜਾ ਜਿਹਾ ਸ਼ਾਮ ਦਾ ਟਾਈਮ ਸੀ, ਠੀਕ ਹੈ। ਤੇ ਬਾਕੀ ਇਹ ਮੱਝ ਤੁਹਾਨੂੰ ਦਿਖਾਤੀ ਹੈ ਪ੍ਰੋਪਰ ਆਪਾਂ। ਸੋ ਬਾਕੀ ਕੰਟੈਕਟ ਤੁਸੀਂ ਕਰ ਲਿਓ ਦਿੱਤੇ ਗਏ ਨੰਬਰਾਂ ਤੇ। ਪਸ਼ੂ ਜਿੰਨੇ ਵੀ ਆ ਦੋਸਤੋ ਸਾਰੇ ਚੰਗੇ ਆ, ਠੀਕ ਆ। ਤਸੱਲੀ ਕਰ ਲਿਓ, ਇੱਕ ਟਾਈਮ ਚੋਲਿਓ, ਦੋ ਟਾਈਮ ਚੋਲਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਆਦਾ।